ਗਉੜੀ ਮਹੱਲਾ ਪੰਜਵਾਂ। ਤਾਂ ਕਾ ਦਰਸ਼ ਪਾਈਐ ਵਡ ਭਾਗੀ, ਉਸ ਮਨੁੱਖ ਦਾ ਦਰਸ਼ਨ ਵੱਡੇ ਭਾਗਾਂ ਨਾਲ ਮਿਲਦਾ ਹੈ। ਜਾਂ ਕੀ RAM ਨਾਮ ਲਿਵ ਲਾਗੀ, ਜਿਸ ਦੀ ਸੁਰਤ ਹਮੇਸ਼ਾ ਪ੍ਰਮਾਤਮਾ ਦੇ ਚਰਨਾਂ ਨਾਲ ਲੱਗੀ ਰਹਿੰਦੀ ਹੈ। ਜਾਂ ਕੈ ਹਰ ਵਸਿਆ ਮਨ ਮਾਹੀ, ਜਿਸ ਮਨੁੱਖ ਦੇ ਮਨ ਵਿੱਚ ਸਦਾ ਪ੍ਰਮਾਤਮਾ ਦਾ ਨਾਮ ਵਸਿਆ ਰਹਿੰਦਾ ਹੈ। ਤਾਂ ਕੋ ਦੁੱਖ ਸੁਪਨੇ ਵੀ ਨਾਹੀ। ਰਹਾਉ, ਉਸ ਮਨੁੱਖ ਨੂੰ ਕਦੇ ਸੁਪਨੇ 'ਚ ਵੀ ਕੋਈ ਦੁੱਖ ਪੋ ਨਹੀਂ ਸਕਦਾ। ਰਹਾਉ। ਸਰਬ ਨਿਧਾਨ ਰਾਖੇ ਜਨ ਮਾਹੇ, ਨਾਮ ਦੀ ਲਗਨ ਵਾਲੇ ਸੇਵਕ ਦੇ ਹਿਰਦੇ ਵਿੱਚ ਪ੍ਰਮਾਤਮਾ ਸਾਰੇ ਆਤਮ ਗੁਣਾਂ ਦੇ ਖਜ਼ਾਨੇ ਪਾ ਰੱਖਦਾ ਹੈ। ਤਾਂ ਕੈ ਸੰਗ ਕਿਲਵਿਖ ਦੁਖ ਜਾਹੇ, ਅਜਿਹੇ ਸੇਵਕ ਦੀ ਸੰਗਤ ਵਿੱਚ ਰਿਹਾਂ ਪਾਪ ਤੇ ਦੁੱਖ ਦੂਰ ਹੋ ਜਾਂਦੇ ਹਨ। ਜਨ ਕੀ ਮਹਿਮਾ ਕਥੀ ਨ ਜਾਏ, ਇਹੋ ਜਿਹੇ ਸੇਵਕ ਦੀ ਆਤਮਿਕ ਉੱਚਤਾ ਬਿਆਨ ਨਹੀਂ ਕੀਤੀ ਜਾ ਸਕਦੀ। ਪਾਰ ਬ੍ਰਹਮ ਜਨ ਰਹਿਆ ਸਮਾਏ, ਉਹ ਸੇਵਕ ਉਸ ਪਰਮਾਤਮਾ ਦਾ ਰੂਪ ਬਣ ਜਾਂਦਾ ਹੈ ਜੋ ਸਭ ਜੀਵਾਂ ਵਿੱਚ ਵਿਆਪਕ ਹੈ। ਕਰ ਕਿਰਪਾ ਪ੍ਰਭ ਬਿਨੋ ਸੁਨੀਜੈ, ਹੇ ਪ੍ਰਭੂ ਮੇਰੀ ਬੇਨਤੀ ਸੁਣ, ਮਿਹਰ ਕਰ। ਦਾਸ ਕੀ ਧੂਰ ਨਾਨਕ ਕੋ ਦੀਜੈ, ਮੈਨੂੰ ਨਾਨਕ ਨੂੰ ਆਪਣੇ ਅਜਿਹੇ ਸੇਵਕ ਦੇ ਚਰਨਾਂ ਦੀ ਧੂੜ ਦੇ। ਗਉੜੀ ਮਹੱਲਾ ਪੰਜਵਾਂ। ਹਰ ਸਿਮਰਤ ਤੇਰੀ ਜਾਏ ਬਲਾਏ, ਪਰਮਾਤਮਾ ਦਾ ਸਿਮਰਨ ਕਰਦਿਆਂ ਤੇਰੀ ਵੈਰਨ ਮਾਇਆ ਡੈਣ ਤੈਥੋਂ ਪਰੇ ਹਟ ਜਾਏਗੀ। ਸਰਬ ਕਲਿਆਣ ਵਸੈ ਮਨ ਆਏ, ਜੇ ਪਰਮਾਤਮਾ ਦਾ ਨਾਮ ਤੇਰੇ ਮਨ ਵਿੱਚ ਆ ਵਸੇ ਤਾਂ ਤੇਰੇ ਅੰਦਰ ਸਾਰੇ ਸੁੱਖ ਆ ਵਸਣਗੇ। ਭਜ ਮਨ ਮੇਰੇ ਏਕੋ ਨਾਮ, ਹੇ ਮੇਰੇ ਮਨ ਇੱਕ ਪਰਮਾਤਮਾ ਦਾ ਨਾਮ ਸਿਮਰਦਾ ਰਹੋ। ਜੀ ਤੇਰੇ ਕੈ ਆਵੈ ਕਾਮ, ਇਹ ਤੇਰੇ ਜੀ ਦੇ ਜਿੰਦ ਦੇ ਕੰਮ ਆਉਣ ਵਾਲਾ, ਤੇਰੇ ਨਾਲ ਨਿਭਣ ਵਾਲਾ ਹੈ। ਗੁਰੂ ਦਾ ਉਪਦੇਸ਼, ਗੁਰੂ ਦੀ ਸੁਰਤ ਆਪਣੀ ਸੁਰਤ ਵਿੱਚ ਵਸਾ ਕੇ ਰੱਖ।
ਰੈਣ ਦਿਨਸ ਗੁਣ ਗਾਓ ਅਨੰਤਾ, ਦਿਨ ਅਤੇ ਰਾਤ ਉਸ ਰੱਬ ਦੇ ਗੁਣਾਂ ਨੂੰ ਗਾਉਂਦਾ ਰਹਿ। ਗੁਰ ਪੂਰੇ ਕਾ ਨਿਰਮਲ ਮੰਤਾ, ਤੇ ਪੂਰੇ ਗੁਰੂ ਦਾ ਪਵਿੱਤਰ ਉਪਦੇਸ਼ ਲੈ। ਛੋੜ ਉਪਾਵ ਏਕ ਟੇਕ ਰਾਖ, ਛੱਡ ਦੇ ਬਾਕੀ ਸਾਰੀਆਂ ਸਿਆਣਪਾਂ, ਇੱਕ ਪਰਮਾਤਮਾ ਦੇ ਉੱਤੇ ਭਰੋਸਾ ਕਰਨਾ ਸਿੱਖ, ਟੇਕ ਰੱਖਣੀ ਸਿੱਖ। ਮਹਾਪਦਾਰਥ ਅੰਮ੍ਰਿਤ ਰਸ ਚਾਖ, ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਚੱਖ, ਇਹੀ ਹੈ ਸਭ ਪਦਾਰਥਾਂ ਤੋਂ ਸ੍ਰੇਸ਼ਟ ਪਦਾਰਥ। ਬਿਖਮ ਸਾਗਰ ਤੇਈ ਜਨ ਤਰੇ, ਹੇ ਨਾਨਕ, ਉਹੀ ਮਨੁੱਖ ਔਖੇ ਸੰਸਾਰ ਸਮੁੰਦਰ ਤੋਂ ਆਤਮਿਕ ਪੂੰਜੀ ਸਮੇਤ ਪਾਰ ਲੰਘਦੇ ਹਨ। ਨਾਨਕ ਜਾਂ ਕੋ ਨਦਰ ਕਰੇ, ਜਿਨ੍ਹਾਂ ਤੇ ਪ੍ਰਮਾਤਮਾ ਆਪ ਮਿਹਰ ਦੀ ਨਜ਼ਰ ਕਰਦਾ ਹੈ। ਗੌੜੀ ਮਹਲਾ ਪੰਜਵਾਂ। ਹਿਰਦੈ ਚਰਨ ਕਮਲ ਪ੍ਰਭ ਧਾਰੇ, ਹੇ ਮੇਰੇ ਭਾਈ, ਜਿਹੜੇ ਮਨੁੱਖ ਪਰਮਾਤਮਾ ਦੇ ਸੁੰਦਰ ਚਰਨ ਆਪਣੇ ਹਿਰਦੇ ਵਿੱਚ ਟਿਕਾਉਂਦੇ ਹਨ। ਪੂਰੇ ਸਤਿਗੁਰ ਮਿਲ ਨਿਸਤਾਰੇ, ਪੂਰੇ ਸਤਿਗੁਰ ਨੂੰ ਮਿਲ ਕੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਗੋਬਿੰਦ ਗੁਣ ਗਾਵੋ ਮੇਰੇ ਭਾਈ, ਹੇ ਮੇਰੇ ਭਾਈ, ਗੋਬਿੰਦ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹੋ। ਮਿਲ ਸਾਧੂ ਹਰ ਨਾਮ ਧਿਆਈ ਰਹਾਓ, ਗੁਰੂ ਨੂੰ ਮਿਲ ਕੇ ਪਰਮਾਤਮਾ ਦਾ ਨਾਮ ਸਿਮਰੋ। ਦੁਲੱਭ ਦੇਹ ਹੋਈ ਪਰਵਾਨ, ਹੇ ਮੇਰੇ ਭਾਈ, ਉਹਨਾਂ ਦਾ ਮਨੁੱਖਾ ਸਰੀਰ ਬੜੀ ਕਠਿਨਤਾ ਨਾਲ ਮਿਲਿਆ ਹੋਇਆ ਹੈ। ਮਨੁੱਖਾ ਸਰੀਰ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਕਬੂਲ ਹੋ ਜਾਂਦਾ ਹੈ। ਸਤਿਗੁਰ ਤੇ ਪਾਇਆ ਨਾਮ ਨਿਸ਼ਾਨ, ਜਿਨ੍ਹਾਂ ਮਨੁੱਖਾਂ ਨੇ ਇਸ ਜੀਵਨ ਸਫ਼ਰ ਵਿੱਚ ਸਤਿਗੁਰ ਪਾਸੋਂ ਪਰਮਾਤਮਾ ਦੇ ਨਾਮ ਦੀ ਰਾਹਦਾਰੀ ਪਰਵਾਨਾ ਲੈ ਲਿਆ ਹੈ, ਹਾਸਲ ਕਰ ਲਿਆ ਹੈ। ਹਰ ਸਿਮਰਤ ਪੂਰਨ ਪਦ ਪਾਇਆ, ਉਹਨਾਂ ਨੇ ਰੱਬ ਨੂੰ ਯਾਦ ਕਰਕੇ ਸਿਮਰ ਕੇ ਆਪਣੇ ਜੀਵਨ ਦੇ ਅੰਦਰ ਉਹ ਆਤਮਿਕ ਅਵਸਥਾ ਹਾਸਲ ਕਰ ਲਈ ਹੈ ਜਿੱਥੇ ਕਿਸੇ ਉਕਾਈ ਦੀ ਸੰਭਾਵਨਾ ਨਹੀਂ ਹੈ। ਸਾਧ ਸੰਗ ਭੈ ਭਰਮ ਮਿਟਾਇਆ, ਸਾਧ ਸੰਗਤ ਵਿੱਚ ਰਹਿ ਕੇ ਮਨੁੱਖ ਸਾਰੇ ਡਰ, ਸਾਰੀਆਂ ਭਟਕਣਾ ਮਿਟਾ ਲੈਂਦਾ ਹੈ। ਜਤ ਕਤ ਦੇਖੋ ਤਤ ਰਹਿਆ ਸਮਾਏ। ਜਿੱਥੇ ਕਿਤੇ ਵੀ ਮੈਂ ਵੇਖਦਾ ਹਾਂ, ਪਰਮਾਤਮਾ ਮੈਨੂੰ ਹਰ ਥਾਂ ਤੇ ਵਿਆਪਕ ਦਿਸਦਾ ਹੈ। ਨਾਨਕ ਦਾਸ ਹਰ ਕੀ ਸ਼ਰਣਾਏ। ਹੇ ਨਾਨਕ, ਸੇਵਕ ਪ੍ਰਭੂ ਦੀ ਸ਼ਰਨ ਵਿੱਚ ਹੀ ਟਿਕੇ ਰਹਿੰਦੇ ਹਨ। ਪ੍ਰਭੂ ਦੇ ਚਰਨ, ਪ੍ਰਭੂ ਦੀ ਸ਼ਰਨ ਛੱਡ ਕੇ ਉਹ ਕਿਤੇ ਵੀ ਨਹੀਂ ਜਾਂਦੇ। ਗੌੜੀ ਮਹੱਲਾ ਪੰਜਵਾਂ। ਗੁਰੂ ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਮੈਂ ਸਤਿਗੁਰੂ ਜੀ ਦੇ ਦਰਸ਼ਨਾਂ ਤੋਂ ਬਲਿਹਾਰ ਜਾਂਦਾ ਹਾਂ। ਜਪ ਜਪ ਜੀਵਾਂ ਸਤਿਗੁਰ ਨਾਉ। ਯਾਦ ਕਰ ਕਰਕੇ ਗੁਰੂ ਦੇ ਚਰਨਾਂ ਨੂੰ ਮੈਂ ਜਿਉਂਦਿਆਂ ਵਿੱਚ ਹੋ ਜਾਂਦਾ ਹਾਂ, ਮੈਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਪਾਰ ਬ੍ਰਹਮ ਪੂਰਨ ਗੁਰਦੇਵ। ਹੇ ਪੂਰਨ ਪਾਰ ਬ੍ਰਹਮ, ਹੇ ਗੁਰਦੇਵ, ਕਰ ਕਿਰਪਾ ਲਾਗੋਂ ਤੇਰੀ ਸੇਵ। ਰਹਾਉ। ਕਿਰਪਾ ਕਰ ਮੈਂ ਤੇਰੀ ਸੇਵਾ ਭਗਤੀ ਵਿੱਚ ਲੱਗਾ ਰਹਾਂ। ਰਹਾਉ। ਚਰਨ ਕਮਲ ਹਿਰਦੈ ਉਰ ਧਾਰੀ। ਇਸ ਵਾਸਤੇ ਗੁਰੂ ਦੇ ਸੋਹਣੇ ਚਰਨ ਮੈਂ ਆਪਣੇ ਮਨ ਵਿੱਚ, ਹਿਰਦੇ ਵਿੱਚ ਟਿਕਾਉਂਦਾ ਹਾਂ। ਮਨ ਤਨ ਧਨ ਗੁਰ ਪ੍ਰਾਨ ਆਧਾਰੀ। ਗੁਰੂ ਦੇ ਚਰਨ ਮੇਰੇ ਮਨ ਦਾ, ਮੇਰੇ ਤਨ ਦਾ, ਮੇਰੇ ਧਨ ਦਾ, ਮੇਰੀ ਜਿੰਦ ਦਾ ਆਸਰਾ ਹਨ। ਸਫਲ ਜਨਮ ਹੋਵੈ ਪਰਵਾਣ। ਇਸ ਤਰ੍ਹਾਂ ਮਨੁੱਖਾ ਜਨਮ ਸਫਲ ਹੁੰਦਾ ਹੈ ਤੇ ਮਾਲਕ ਦੀ ਹਜ਼ੂਰੀ ਵਿੱਚ ਪ੍ਰਵਾਨ ਚੜ੍ਹ ਜਾਂਦਾ ਹੈ। ਗੁਰ ਪਾਰ ਬ੍ਰਹਮ ਨਿਕਟ ਕਰ ਜਾਣ। ਜੇ ਗੁਰੂ ਨੂੰ, ਪਾਰ ਬ੍ਰਹਮ ਪ੍ਰਭੂ ਨੂੰ ਸਦਾ ਆਪਣੇ ਨੇੜੇ ਵਸਦਾ ਸਮਝੇ। ਸੰਤ ਧੂਰ ਪਾਈਐ ਵੱਡ ਭਾਗੀ। ਗੁਰੂ ਦੀ ਧੂੜ, ਗੁਰੂ ਦੀ ਸਿੱਖਿਆ ਵੱਡਿਆਂ ਭਾਗਾਂ ਨਾਲ ਨਸੀਬ ਹੁੰਦੀ ਹੈ। ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ। ਗੁਰੂ ਨੂੰ ਮਿਲਿਆ ਪਰਮਾਤਮਾ ਦੇ ਚਰਨਾਂ ਨਾਲ ਲਗਨ ਲੱਗ ਜਾਂਦੀ ਹੈ। ਗੌੜੀ ਮਹੱਲਾ ਪੰਜਵਾਂ। ਕਰੈ ਦੁਹ ਕਰਮ ਦਿਖਾਵੈ ਹੋਰ। ਜਿਹੜਾ ਮਨੁੱਖ ਕਰਦਾ ਤੇ ਆ ਪੁੱਠੇ ਕੰਮ, ਬੁਰਾਈਆਂ ਵਾਲੇ, ਪਰ ਵਿਖਾਉਂਦਾ ਹੋਰ।
ਬਾਹਰੋਂ ਜਗਤ ਨੂੰ ਹੋਰ ਵਿਖਾਉਂਦਾ ਤੇ ਅੰਦਰੋਂ ਹੋਰ ਤਰ੍ਹਾਂ ਦੇ ਕਰਮ ਕਰਦਾ। ਰਾਮ ਕੀ ਦਰਗਾਹ ਬਾਂਧਾ ਚੋਰ, ਜਿਵੇਂ ਚੋਰ ਸੰਨ ਉੱਤੇ ਫੜਿਆ ਜਾਂਦਾ ਹੈ ਤੇ ਬੱਝਾ ਜਾਂਦਾ ਹੈ, ਤਿਵੇਂ ਉਹ ਪਰਮਾਤਮਾ ਦੀ ਦਰਗਾਹ ਵਿੱਚ ਚੋਰ ਵਾਂਗ ਬੰਨਿਆ ਜਾਂਦਾ ਹੈ। ਰਾਮ ਰਮੈ ਸੋਈ ਰਾਮਾਣਾ, ਉਹੀ ਮਨੁੱਖ ਰਾਮ ਦਾ ਸੇਵਕ ਮੰਨਿਆ ਜਾਂਦਾ ਹੈ ਜਿਹੜਾ ਰਾਮ ਨੂੰ ਸਿਮਰਦਾ ਹੈ। ਜਲ ਥਲ ਮਹੀਅਲ ਏਕ ਸਮਾਣਾ ਰਹਾਉ, ਉਹ ਮਨੁੱਖ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਰਾਮ ਜਲ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ, ਹਰ ਥਾਂ ਵਿਆਪਕ ਹੈ ਪਰਮਾਤਮਾ। ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ, ਅੰਦਰ ਜ਼ਹਿਰ ਹੈ ਤੇ ਮੁਖੋਂ ਅੰਮ੍ਰਿਤ ਦੀਆਂ ਗੱਲਾਂ ਸੁਣਾਉਂਦਾ ਹੈ। ਅੰਦਰ ਨਫ਼ਰਤ ਭਰੀ ਹੈ, ਅੰਦਰ ਸਾੜਾ ਭਰਿਆ ਪਿਆ ਹੈ ਤੇ ਬਾਹਰੋਂ ਗੱਲਾਂ ਕਰਦਾ ਹੈ। ਜਮਪੁਰ ਬਾਂਧਾ ਚੋਟਾਂ ਖਾਵੈ, ਅਜਿਹਾ ਮਨੁੱਖ ਜਮ ਦੀ ਪੁਰੀ ਵਿੱਚ ਬੱਝਾ ਹੋਇਆ ਚੋਟਾਂ ਖਾਂਦਾ ਹੈ, ਆਤਮਿਕ ਮੌਤ ਦੇ ਵਸ ਵਿੱਚ ਪਿਆ ਅਨੇਕਾਂ ਵਿਕਾਰਾਂ ਦੀਆਂ ਸੱਟਾਂ ਸਹਾਰਦਾ ਰਹਿੰਦਾ ਹੈ। ਅਨਕ ਪੜਦੇ ਮੈਂ ਕਮਾਵੈ ਵਿਕਾਰ, ਸਿਮਰਨਹੀਨ ਮਨੁੱਖ ਪਰਮਾਤਮਾ ਨੂੰ ਅੰਗ ਸੰਗ ਨਾ ਜਾਣਦਾ ਹੋਇਆ ਅਨੇਕਾਂ ਪਰਦਿਆਂ ਪਿੱਛੇ ਲੋਕਾਂ ਤੋਂ ਲੁਕਾ ਕੇ ਵਿਕਾਰ ਕਰਮ ਕਮਾਉਂਦਾ ਹੈ। ਖਿਨ ਮੈਂ ਪ੍ਰਗਟ ਹੋਹਿ ਸੰਸਾਰ, ਪਰ ਉਸ ਦੇ ਕੁਕਰਮ ਜਗਤ ਦੇ ਅੰਦਰ ਇੱਕ ਖਿਨ ਵਿੱਚ ਹੀ ਪ੍ਰਗਟ ਹੋ ਜਾਂਦੇ ਹਨ। ਅੰਤਰ ਸਾਚ ਨਾਮ ਰਸ ਰਾਤਾ, ਜਿਹੜਾ ਮਨੁੱਖ ਆਪਣੇ ਅੰਦਰ ਸਦਾ ਥਿਰ ਰਹੇ, ਹਰ ਨਾਮ ਵਿੱਚ ਜੁੜਿਆ ਰਹਿੰਦਾ ਹੈ, ਪਰਮਾਤਮਾ ਦੇ ਪ੍ਰੇਮ ਰਸ ਵਿੱਚ ਭਿੱਜਾ ਰਹਿੰਦਾ ਹੈ। ਨਾਨਕ ਤਿਸ ਕਿਰਪਾਲ ਵਿਧਾਤਾ, ਹੇ ਨਾਨਕ ਸਿਰਜਣਹਾਰ ਪ੍ਰਭੂ ਉਸ ਉੱਤੇ ਦਇਆਵਾਨ ਹੁੰਦਾ ਹੈ। ਗੌੜੀ ਮਹੱਲਾ ਪੰਜਵਾਂ। ਰਾਮ ਰੰਗ ਕਦੇ ਉਤਰ ਨ ਜਾਏ। ਪ੍ਰਮਾਤਮਾ ਦੇ ਪਿਆਰ ਦਾ ਰੰਗ ਜੇ ਕਿਸੇ ਵਡਭਾਗੀ ਦੇ ਮਨ ਉੱਤੇ ਚੜ੍ਹ ਜਾਏ ਤਾਂ ਫਿਰ ਕਦੇ ਉਸ ਮਨ ਤੋਂ ਉਤਰਨਾ ਨਹੀਂ, ਦੂਰ ਨਹੀਂ ਹੁੰਦਾ। ਗੁਰ ਪੂਰਾ ਜਿਸ ਦੇ ਬੁਝਾਏ, ਸ਼ਰਤ ਇਹ ਹੈ ਵੀ ਰੰਗ ਪੂਰੇ ਗੁਰੂ ਤੋਂ ਸਮਝ ਲੈ ਕੇ ਚੜ੍ਹਿਆ ਹੋਵੇ, ਰੰਗ ਲੋਕਾਂ ਦਾ ਨਾ ਚੜ੍ਹ ਗਿਆ ਹੋਵੇ। ਹਰ ਰੰਗ ਰਾਤਾ ਸੋ ਮਨ ਸਾਚਾ।
ਜਿਹੜਾ ਮਨ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਹੈ, ਉਸ ਉੱਤੇ ਮਾਇਆ ਦਾ ਕੋਈ ਹੋਰ ਰੰਗ ਆਪਣਾ ਅਸਰ ਨਹੀਂ ਪਾ ਸਕਦਾ। ਲਾਲ ਰੰਗ ਪੂਰਨ ਪੁਰਖ ਵਿਧਾਤਾ ਰਹਾਉ। ਉਹ ਮਾਨੋ ਗੂੜੇ ਲਾਲ ਰੰਗ ਵਾਲਾ ਹੋ ਜਾਂਦਾ ਹੈ, ਉਹ ਸਰਵ ਵਿਆਪਕ ਸਿਰਜਣਹਾਰ ਦਾ ਰੂਪ ਹੋ ਜਾਂਦਾ ਹੈ। ਸੰਤਾਂ ਸੰਗ ਬੈਸ ਗੁਣ ਗਾਏ, ਸਤ ਸੰਗੀਆਂ ਵਿੱਚ ਬਹਿ ਕੇ ਫਿਰ ਹਮੇਸ਼ਾ ਰੱਬ ਦੇ ਗੁਣਾਂ ਨੂੰ ਗਾਉਂਦਾ ਰਹਿੰਦਾ ਹੈ। ਤਾਂ ਕਾ ਰੰਗ ਨਾ ਉਤਰੈ ਜਾਏ, ਉਹਦਾ ਰੰਗ ਨਾ ਉਤਰਦਾ ਹੈ ਤੇ ਨਾ ਕਿਤੇ ਜਾਂਦਾ ਹੈ, ਸਦੀਵ ਬਣਿਆ ਰਹਿੰਦਾ ਹੈ। ਬਿਨ ਹਰ ਸਿਮਰਨ ਸੁਖ ਨਹੀਂ ਪਾਇਆ, ਪ੍ਰਮਾਤਮਾ ਦੀ ਯਾਦ ਵਿੱਚ ਜੁੜਨ ਤੋਂ ਬਿਨਾਂ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਕਦੇ ਵੀ ਕਿਸੇ ਨੇ ਆਤਮਿਕ ਆਨੰਦ, ਖੁਸ਼ੀ ਮਹਿਸੂਸ ਨਹੀਂ ਕੀਤੀ, ਕਿਤੇ ਹੋਰ ਥਾਂ ਤੋਂ ਇਹ ਨਹੀਂ ਲੱਭਦੀ। ਆਨ ਰੰਗ ਫੀਕੇ ਸਭ ਮਾਇਆ, ਮਾਇਆ ਵਾਲੇ ਸਾਰੇ ਰੰਗ ਫਿਰ ਉਹਨੂੰ ਫਿੱਕੇ, ਭੈੜੇ ਤੇ ਉਤਰ ਜਾਣ ਵਾਲੇ ਲੱਗਦੇ ਹਨ ਤੇ ਆਪਣੀ ਜ਼ਿੰਦਗੀ ਵਿੱਚੋਂ ਸਦਾ ਵਾਸਤੇ ਉਤਾਰ ਦਿੰਦਾ ਹੈ। ਗੁਰ ਰੰਗੇ ਸੇ ਭਏ ਨਿਹਾਲ, ਜਿਨ੍ਹਾਂ ਨੂੰ ਗੁਰੂ ਨੇ, ਪ੍ਰਮਾਤਮਾ ਨੇ ਪ੍ਰੇਮ ਰੰਗ ਵਿੱਚ ਰੰਗ ਦਿੱਤਾ, ਉਹ ਸਦਾ ਖਿੜੇ ਜੀਵਨ ਵਾਲੇ ਰਹਿੰਦੇ ਹਨ। ਕਹੁ ਨਾਨਕ ਗੁਰ ਭੈ ਹੈ ਦਿਆਲ। ਨਾਨਕ ਜੀ ਕਹਿੰਦੇ ਆ ਗੁਰੂ ਸਤਿਗੁਰੂ ਜੀ ਸਭਨਾਂ ਤੇ ਦਇਆਵਾਨ ਹੁੰਦੇ ਆ, ਸਭਨਾਂ ਤੇ ਮਿਹਰ ਕਰਦੇ ਆ। ਗੌੜੀ ਮਹਲਾ ਪੰਜਵਾਂ, ਸਿਮਰਤ ਸੁਆਮੀ ਕਿਲ ਵਿਖ ਨਾਸ਼ੇ। ਮਾਲਕ ਪ੍ਰਭੂ ਦਾ ਨਾਮ ਸਿਮਰਦਿਆਂ ਪਰਮਾਤਮਾ ਦੇ ਸੇਵਕਾਂ ਦੇ ਸਾਰੇ ਪਾਪ ਹੌਲੀ ਹੌਲੀ ਕਰਕੇ ਨਾਸ਼ ਹੋ ਜਾਂਦੇ ਹਨ। ਸੁਖ ਸਹਜ ਆਨੰਦ ਨਿਵਾਸੇ, ਉਹਨਾਂ ਦੇ ਅੰਦਰ ਆਤਮਕ ਅਡੋਲਤਾ ਤੇ ਸੁੱਖਾਂ ਆਨੰਦਾਂ ਦਾ ਨਿਵਾਸ ਬਣਿਆ ਰਹਿੰਦਾ ਹੈ। ਰਾਮ ਜਨਾ ਕੋ ਰਾਮ ਭਰੋਸਾ, ਪਰਮਾਤਮਾ ਦੇ ਸੇਵਕਾਂ ਨੂੰ ਹਰ ਵੇਲੇ ਪਰਮਾਤਮਾ ਦੀ ਸਹਾਇਤਾ ਦਾ ਭਰੋਸਾ ਬਣਿਆ ਰਹਿੰਦਾ ਹੈ। ਨਾਮ ਜਪਤ ਸਭ ਮਿਟਿਓ ਅੰਦੇਸ਼ਾ ਰਹਾਉ। ਇਸ ਵਾਸਤੇ ਪਰਮਾਤਮਾ ਦਾ ਨਾਮ ਜਪਦਿਆਂ ਉਹਨਾਂ ਦੇ ਅੰਦਰੋਂ ਹਰੇਕ ਫਿਕਰ, ਹਰੇਕ ਕਿਸਮ ਦਾ ਸਹਿਮ, ਚਿੰਤਾ ਦੂਰ ਹੋ ਜਾਂਦੀ ਹੈ, ਮਿਟ ਜਾਂਦੀ ਹੈ। ਸਾਧ ਸੰਗ ਕਛ ਭਉ ਨਾ ਪਰਾਤੀ, ਗੁਰੂ ਦਾ ਸੰਗ ਕਰਨ ਨਾਲ ਉਹਨਾਂ ਦੀ ਜ਼ਿੰਦਗੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਭਟਕਣਾ ਨਹੀਂ ਰਹਿ ਜਾਂਦੀ।
ਗੁਣ ਗੋਪਾਲ ਗਾਵੀਐ ਦਿਨ ਰਾਤੀ, ਕਿਉਂਕਿ ਪ੍ਰਮਾਤਮਾ ਦੇ ਸੇਵਕਾਂ ਦੇ ਹਿਰਦੇ ਵਿੱਚ ਦਿਨ ਰਾਤ ਗੋਪਾਲ ਪ੍ਰਭੂ ਦੇ ਗੁਣ ਗਾਏ ਜਾਂਦੇ ਹਨ, ਉਹਨਾਂ ਦੇ ਅੰਦਰ ਹਰ ਵੇਲੇ ਸਿਫਤ ਸਲਾਹ ਟਿਕੀ ਰਹਿੰਦੀ ਹੈ। ਕਰ ਕਿਰਪਾ ਪ੍ਰਭ ਬੰਧਨ ਛੋਟ, ਮਾਇਆ ਦੇ ਬੰਧਨਾਂ ਤੋਂ ਖਲਾਸੀ ਦੇਣ ਵਾਲੇ ਪ੍ਰਭੂ ਜੀ ਨੇ ਮਿਹਰ ਕਰਕੇ ਚਰਨ ਕਮਲ ਕੀ ਦੀਨੀ ਓਟ, ਗੁਰੂ ਨੇ ਆਪਣੇ ਚਰਨਾਂ ਦਾ ਆਸਰਾ ਦੇ ਦਿੱਤਾ ਹੈ। ਚਰਨਾਂ ਦਾ, ਸ਼ਬਦਾਂ ਦਾ, ਉਪਦੇਸ਼ ਦਾ, ਗੁਰੂ ਦੀ ਸਿੱਖਿਆ ਦਾ ਆਸਰਾ। ਕਹੋ ਨਾਨਕ ਮਨ ਭਈ ਪ੍ਰਤੀਤ, ਨਿਰਮਲ ਜਸ ਪੀਵੈ ਜਨ ਨੀਤ। ਇਸ ਵਾਸਤੇ ਹੇ ਨਾਨਕ, ਪ੍ਰਮਾਤਮਾ ਦੇ ਸੇਵਕ ਦੇ ਮਨ ਵਿੱਚ ਪਰਮਾਤਮਾ ਦੀ ਓਟ ਆਸਰੇ ਦਾ ਨਿਸ਼ਚਾ ਬਣਿਆ ਰਹਿੰਦਾ ਹੈ ਤੇ ਪਰਮਾਤਮਾ ਦੇ ਸੇਵਕ ਸਦਾ ਜੀਵਨ ਨੂੰ ਪਵਿੱਤਰ ਕਰਨ ਵਾਲਾ ਸਿਫਤ ਸਲਾਹ ਦਾ ਅੰਮ੍ਰਿਤ ਪੀਂਦੇ ਰਹਿੰਦੇ ਹਨ। ਗੌੜੀ ਮਹੱਲਾ ਪੰਜਵਾਂ। ਹਰ ਚਰਣੀ ਜਾਂ ਕਾ ਮਨ ਲਾਗਾ, ਹਰੀ ਦੇ ਚਰਨਾਂ ਨਾਲ ਜਿਸ ਮਨੁੱਖ ਦਾ ਮਨ ਲੱਗ ਗਿਆ, ਦੁੱਖ ਦਰਦ ਭਰਮ ਤਾਂ ਕਾ ਭਾਗਾ, ਉਸ ਦਾ ਹਰੇਕ ਦੁੱਖ ਦਰਦ ਦੂਰ ਹੋ ਜਾਂਦਾ ਹੈ, ਉਸ ਦੀ ਮਾਇਆ ਆਦਿਕ ਵਾਲੀ ਭਟਕਣਾ ਮੁੱਕ ਜਾਂਦੀ ਹੈ। ਹਰ ਧਨ ਕੋ ਵਾਪਾਰੀ ਪੂਰਾ, ਪਰਮਾਤਮਾ ਦੇ ਨਾਮ ਧਨ ਦਾ ਵਣਜ ਕਰਨ ਵਾਲਾ ਮਨੁੱਖ ਅਡੋਲ ਹਿਰਦੇ ਦਾ ਮਾਲਕ ਬਣ ਜਾਂਦਾ ਹੈ। ਉਸ ਉੱਤੇ ਕੋਈ ਵਿਕਾਰ ਆਪਣਾ ਪ੍ਰਭਾਵ ਨਹੀਂ ਪਾ ਸਕਦੇ, ਕਿਉਂਕਿ ਜਿਸੈ ਨਿਵਾਜੇ ਸੋ ਜਨ ਪੂਰਾ, ਜਿਹਨੂੰ ਉਹ ਅਕਾਲ ਪੁਰਖ ਵਾਹਿਗੁਰੂ ਆਪ ਆਪਣੀ ਬਖਸ਼ਿਸ਼ ਕਰਕੇ ਗੁਰੂ ਦੇ ਉਪਦੇਸ਼ ਵਿੱਚ ਟਿਕਾ ਕੇ ਵਿਕਾਰਾਂ ਵਾਲੇ ਬੰਨਿਓ ਤੋੜ ਦਿੰਦਾ ਹੈ, ਉਹ ਇਸ ਸੰਸਾਰ ਤੇ ਜਨ ਸੂਰਾ ਪੂਰਾ ਸੂਰਮਾ ਬਣ ਕੇ ਇਸ ਧਰਤੀ ਤੇ ਵਿਚਰਦਾ ਹੈ। ਜਾਂ ਕੋ ਭਏ ਕਿਰਪਾਲ ਗੁਸਾਈ, ਪਰ ਨਾਮ ਧਨ ਦੀ ਦਾਤ ਗੁਰੂ ਰਾਹੀਂ ਮਿਲਦੀ ਹੈ, ਜਿਨ੍ਹਾਂ ਮਨੁੱਖਾਂ ਉੱਤੇ ਧਰਤੀ ਦੇ ਮਾਲਕ ਪ੍ਰਭੂ ਜੀ ਦਇਆਵਾਨ ਹੁੰਦੇ ਹਨ। ਸੇ ਜਨ ਲਾਗੇ ਗੁਰ ਕੀ ਪਾਈ, ਉਹ ਮਨੁੱਖ ਗੁਰੂ ਦੀ ਚਰਣੀ ਆ ਲੱਗਦੇ ਹਨ, ਗੁਰੂ ਦੀ ਸ਼ਰਨ ਪੈਂਦੇ ਹਨ। ਸੁਖ ਸਹਜ ਸ਼ਾਂਤ ਆਨੰਦਾ, ਉਹਨਾਂ ਦੇ ਅੰਦਰ ਸਦਾ ਸੁਖ ਸ਼ਾਂਤੀ ਤੇ ਆਤਮਿਕ ਅਡੋਲਤਾ ਦੇ ਆਨੰਦ ਬਣੇ ਰਹਿੰਦੇ ਹਨ। ਜਪ ਜਪ ਜੀਵੈ ਪਰਮਾਨੰਦਾ, ਸਭ ਤੋਂ ਉੱਚੇ ਆਤਮਿਕ ਆਨੰਦ ਦੇ ਮਾਲਕ ਪ੍ਰਭੂ ਨੂੰ ਸਿਮਰ ਸਿਮਰ ਕੇ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦੇ ਹਨ। ਨਾਮ ਰਾਸ ਸਾਧ ਸੰਗ ਖਾਟੀ, ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਟਿਕ ਕੇ ਪ੍ਰਮਾਤਮਾ ਦੇ ਨਾਮ ਧਨ ਦਾ ਸਰਮਾਇਆ ਕਮਾ ਲਿਆ, ਕਹੋ ਨਾਨਕ ਪ੍ਰਭ ਅਪਦਾ ਕਾਟੀ, ਹੇ ਨਾਨਕ ਆਖ, ਪਰਮਾਤਮਾ ਨੇ ਉਸ ਦੀ ਹਰੇਕ ਕਿਸਮ ਦੀ ਬਿਪਤਾ ਦੂਰ ਕਰ ਦਿੱਤੀ। ਗੌੜੀ ਮਹਲਾ ਪੰਜਵਾਂ। ਹਰ ਸਿਮਰਤ ਸਭ ਮਿਟੇ ਕਲੇਸ਼। ਪਰਮਾਤਮਾ ਦਾ ਉਪਦੇਸ਼ ਸੁਰਤ ਵਿੱਚ ਵਸਾਇਆ ਹਰ ਕਿਸਮ ਦੇ ਕਲੇਸ਼ ਖਤਮ ਹੋ ਜਾਂਦੇ ਹਨ। ਚਰਨ ਕਮਲ ਮਨ ਮਹਿ ਪਰਵੇਸ਼। ਗੁਰੂ ਦੇ ਕੌਲ ਫੁੱਲ ਵਰਗੇ ਕੀਮਤੀ ਉਪਦੇਸ਼, ਚਰਨ ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਪ੍ਰਵੇਸ਼ ਕਰ ਗਿਆ ਹੈ। ਉਚਰੋ RAM ਨਾਮ ਲਖ ਬਾਰੀ। ਹੇ ਪਿਆਰੀ ਜੀਭ, ਲੱਖਾਂ ਵਾਰੀ ਪਰਮਾਤਮਾ ਦਾ ਨਾਮ ਉਚਾਰਦੀ ਰਹੋ। ਹਮੇਸ਼ਾ ਇਸ ਉਪਦੇਸ਼ ਨੂੰ, ਇਸ ਸ਼ਬਦ ਨੂੰ ਯਾਦ ਰੱਖੀ। ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਰਹਾਉ। ਤੇ ਪਰਮਾਤਮਾ ਦਾ ਆਤਮਿਕ ਜੀਵਨ ਵਾਲਾ ਨਾਮ ਰਸ ਹੇ ਜਿੰਦੇ ਪੀਂਦੀ ਰਹੋ, ਕਦੇ ਵੀ ਉਸ ਰਸਨਾ ਨੂੰ ਰੱਬ ਦਾ ਨਾਮ ਭੁੱਲਣਾ ਨਹੀਂ ਚਾਹੀਦਾ। ਸੂਖ ਸਹਜ ਰਸ ਮਹਾ ਆਨੰਦਾ। ਜਿਹੜੇ ਮਨੁੱਖ ਸਭ ਤੋਂ ਸ੍ਰੇਸ਼ਟ ਆਤਮਿਕ ਆਨੰਦ ਦੇ ਮਾਲਕ ਪ੍ਰਭੂ ਦਾ ਨਾਮ ਜਪਦੇ ਹਨ, ਜਪ ਜਪ ਜੀਵੈ ਪਰਮਾਨੰਦਾ, ਉਹ ਆਤਮਿਕ ਜੀਵਨ ਹਾਸਲ ਕਰ ਲੈਂਦੇ ਹਨ। ਉਹਨਾਂ ਦੇ ਅੰਦਰ ਆਤਮਿਕ ਅਡੋਲਤਾ ਦੇ ਵੱਡੇ ਸੁੱਖ ਆਨੰਦ ਬਣੇ ਰਹਿੰਦੇ ਹਨ। ਕਾਮ ਕ੍ਰੋਧ ਲੋਭ ਮਦ ਖੋਏ। ਨਾਮ ਰਸ ਪੀਣ ਵਾਲੇ ਮਨੁੱਖ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਅਹੰਕਾਰ ਆਦਿਕ ਵਿਕਾਰ ਨਾਮ ਰਸ ਲੈਂਦੇ ਹਨ। ਸਾਧ ਕੈ ਸੰਗ ਕਿਲਵਿਖ ਸਭ ਧੋਏ। ਗੁਰੂ ਦੀ ਸੰਗਤ ਵਿੱਚ ਰਹਿ ਕੇ ਉਹ ਆਪਣੇ ਮਨ ਵਿੱਚੋਂ ਸਾਰੇ ਪਾਪ ਧੋ ਲੈਂਦੇ ਹਨ। ਕਰ ਕਿਰਪਾ ਪ੍ਰਭ ਦੀਨ ਦਿਆਲਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਮਿਹਰ ਕਰ। ਨਾਨਕ ਦੀਜੈ ਸਾਦਰ ਵਾਲਾ। ਤੇ ਨਾਨਕ ਨੂੰ ਗੁਰੂ ਦੇ ਚਰਨਾਂ ਦੀ ਧੂੜ, ਗੁਰੂ ਦੇ ਚਰਨ ਸ਼ਬਦ, ਚਰਨਾਂ ਦੀ ਧੂੜ, ਗੁਰੂ ਦੇ ਸ਼ਬਦ ਦੀ ਸਿੱਖਿਆ ਦੇ। ਗੌੜੀ ਮਹਲਾ ਪੰਜਵਾਂ। ਜਿਸ ਕਾ ਦੀਆ ਪਹਿਨੈ ਖਾਏ। ਹੇ ਮਾਂ, ਜਿਸ ਪਰਮਾਤਮਾ ਦਾ ਦਿੱਤਾ ਹੋਇਆ ਅੰਨ ਮਨੁੱਖ ਖਾਂਦਾ ਹੈ, ਦਿੱਤਾ ਹੋਇਆ ਕੱਪੜਾ ਮਨੁੱਖ ਪਹਿਨਦਾ ਹੈ, ਤਿਸ ਸਿਉ ਆਲਸ ਕਿਉ ਬਨੈ ਮਾਏ। ਹੇ ਮਾਂ, ਉਸ ਰੱਬ ਨੂੰ ਯਾਦ ਕਰਨ ਲਈ ਆਲਸ ਨਹੀਂ ਫੱਬਦਾ, ਦਲਿੱਦਰ ਨਹੀਂ ਪਾਉਣਾ ਚਾਹੀਦਾ। ਖਸਮ ਵਿਸਾਰ ਆਨ ਕੰਨ ਕੰਮ ਲਾਗੈ। ਰੱਬ ਨੂੰ ਭੁੱਲ ਕੇ ਹੋਰ ਹੋਰ ਕੰਮਾਂ ਵਿੱਚ ਮਨੁੱਖ ਰੁੱਝੇ ਰਹਿੰਦੇ ਹਨ। ਕੌਡੀ ਬਦਲੇ ਰਤਨ ਤਿਆਗੈ ਰਹਾਉ।
ਉਹ ਨਕਾਰੀ ਮਾਇਆ ਦੇ ਵੱਟੇ ਵਿੱਚ ਆਪਣਾ ਕੀਮਤਾ ਕੀਮਤੀ ਮਨੁੱਖਾ ਜਨਮ ਗਵਾ ਲੈਂਦੇ ਹਨ। ਉਹ ਰਤਨ ਤਾਂ ਸੁੱਟ ਦਿੰਦੇ ਹਨ, ਪਰ ਕੌਡੀ ਨੂੰ ਸਾਂਭਦੇ ਹਨ। ਪ੍ਰਭ ਤਿਆਗ ਲਾਗਤ ਅਨ ਲੋਭਾ, ਪ੍ਰਮਾਤਮਾ ਨੂੰ ਛੱਡ ਕੇ ਹੋਰ ਪਦਾਰਥਾਂ ਦੇ ਲੋਭ ਵਿੱਚ ਲੱਗਿਆਂ। ਦਾਸ ਸਲਾਮ ਕਰਤ ਕਤ ਸੋਭਾ, ਤੇ ਪ੍ਰਮਾਤਮਾ ਦੀ ਦਾਸੀ ਮਾਇਆ ਨੂੰ ਸਲਾਮ ਕੀਤਿਆਂ ਕਿਤੇ ਵੀ ਸੋਭਾ ਨਹੀਂ ਮਿਲਦੀ। ਅੰਮ੍ਰਿਤ ਰਸ ਖਾਵੈ ਖਾਨ ਪਾਨ, ਕੂਕਰ ਬਿਰਤੀ ਦੇ ਮਨੁੱਖ ਸਵਾਦਲੇ ਭੋਜਨ ਖਾਂਦੇ ਹਨ, ਚੰਗੇ ਚੰਗੇ ਖਾਣੇ ਖਾਂਦੇ ਹਨ, ਪੀਣ ਵਾਲੀਆਂ ਚੀਜ਼ਾਂ ਪੀਂਦੇ ਹਨ। ਜਿਨ ਦੀਏ ਤਿਸੈ ਨ ਜਾਣੈ ਸੁਆਨ, ਪਰ ਜਿਸ ਪ੍ਰਮਾਤਮਾ ਨੇ ਸਾਰੇ ਪਦਾਰਥ ਦਿੱਤੇ ਹੋਏ ਹਨ, ਕੁੱਤੇ ਦੇ ਸੁਭਾਅ ਵਾਲੇ ਮਨੁੱਖ ਉਸ ਨੂੰ ਜਾਣਦੇ ਪਛਾਣਦੇ ਵੀ ਨਹੀਂ। ਕਹੋ ਨਾਨਕ ਹਮ ਲੂਣ ਹਰਾਮੀ, ਨਾਨਕ ਆਖਦਾ ਹੈ ਕਿ ਹੇ ਪ੍ਰਭੂ, ਅਸੀਂ ਜੀਵ ਨਾ ਸ਼ੁਕਰੇ ਹਾਂ। ਬਖਸ਼ ਲੇਹ ਪ੍ਰਭ ਅੰਤਰ ਜਾਮੀ, ਹੇ ਜੀਵਾਂ ਦੇ ਦਿਲ ਜਾਣਨ ਵਾਲੇ ਪ੍ਰਭੂ, ਸਾਨੂੰ ਬਖਸ਼ ਲੈ, ਸਾਨੂੰ ਮਾਫ ਕਰ।